ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਦਾਨ ਕਰਨ ਦੇ ਸਮੇਂ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਦਾਨ ਕਰਦੇ ਹੋ, ਇਹ 2 ਚੀਜ਼ਾਂ ਦਾ ਦਾਨ ਕਦੇ ਵੀ ਤੁਸੀਂ ਭੁੱਲ ਕੇ ਵੀ ਨਾ ਕਰਿਆ ਕਰੋ। ਪਰ ਜੇਕਰ ਸਾਧ ਸੰਗਤ ਜੀ ਤੁਸੀਂ ਭੁੱਲ ਭੁਲੇਖੇ ਕਦੇ ਵੀ ਇਹਨਾਂ 2 ਚੀਜ਼ਾਂ ਦਾ ਤੁਸੀਂ ਦਾਨ ਕਰ ਦਿੰਦੇ ਹੋ ਤਾਂ ਫਿਰ ਉਸ ਦਾ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪਵੇਗਾ। ਮਾਤਾ ਲਕਸ਼ਮੀ ਤੁਹਾਡੇ ਘਰ ਦੇ ਵਿੱਚੋਂ ਸਾਧ ਸੰਗਤ ਜੀ ਰੁੱਸ ਕੇ ਜਾ ਸਕਦੀ ਏ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਾਂਗੇ ਕਿ ਦਾਨ ਕਰਨ ਦੇ ਸਮੇਂ ਸਾਨੂੰ ਉਹ ਕਿਹੜੀਆਂ ਨੇ 2 ਚੀਜ਼ਾਂ ਜੋ ਕਦੇ ਵੀ ਭੁੱਲ ਕੇ ਵੀ ਦਾਨ ਨਹੀਂ ਕਰਨੀਆਂ ਚਾਹੀਦੀਆਂ। ਇਹ ਵੀਡੀਓ ਤੁਹਾਡੇ ਲਈ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜਿਵੇਂ ਸਾਧ ਸੰਗਤ ਜੀ, ਪੁੰਨ ਦਾਨ ਦਾ ਕੰਮ ਕਰਨਾ ਬਹੁਤ ਹੀ ਵਧੀਆ ਤੇ ਚੰਗੀ ਗੱਲ ਏ ਤੇ ਹਰ ਇੱਕ ਧਰਮ ਦੇ ਵਿੱਚ ਦਾਨ ਕਰਨ ਦੀ ਬਹੁਤ ਹੀ ਜ਼ਿਆਦਾ ਮਹੱਤਤਾ ਹੈ। ਪਰ ਇਸ ਤੋਂ ਇਲਾਵਾ ਸਾਧ ਸੰਗਤ ਜੀ ਕੁਝ ਚੀਜ਼ਾਂ ਐਸੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਦਾ ਦਾਨ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਉੱਪਰ ਮਾੜਾ ਅਸਰ ਵੀ ਪੈ ਜਾਂਦਾ ਹੈ, ਕਿਉਂਕਿ ਜਿਸ ਚੀਜ਼ ਦੇ ਬਾਰੇ ਸਾਧ ਸੰਗਤ ਜੀ ਸਾਨੂੰ ਜਾਣਕਾਰੀ ਨਹੀਂ ਹੁੰਦੀ ਤੇ ਜਦੋਂ ਅਸੀਂ ਉਹ ਕੰਮ ਕਰ ਲੈਂਦੇ ਹਾਂ ਤੇ ਉਹ ਸਾਡੇ ਤੇ ਉਲਟਾ ਪ੍ਰਭਾਵ ਪਾ ਦਿੰਦਾ ਹੈ। ਮੇਰੇ ਕਹਿਣ ਦਾ ਭਾਵ ਕਿ ਉਲਟਾ ਹੋ ਜਾਂਦਾ ਹੈ ਕੰਮ, ਚੰਗਾ ਹੋਣ ਦੀ ਬਜਾਏ ਮਾੜਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਕਿਹੜੀਆਂ 2 ਚੀਜ਼ਾਂ ਨੇ ਜੋ ਸਾਨੂੰ ਭੁੱਲ ਕੇ ਵੀ ਦਾਨ ਦੇ ਵਿੱਚ ਨਹੀਂ ਦੇਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਦਾਨ ਸਾਧ ਸੰਗਤ ਜੀ ਜੋ ਸਾਨੂੰ ਕਦੇ ਵੀ ਕਿਸੇ ਵੀ ਭੈਣ ਭਰਾ ਨੂੰ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ, ਉਹ ਇਹ ਸਾਧ ਸੰਗਤ ਜੀ ਬਾਸੀ ਰੋਟੀ ਦਾ ਦਾਨ। ਜਿਵੇਂ ਸਾਧ ਸੰਗਤ ਜੀ ਆਪਾਂ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਹਾਂ, ਜਿਵੇਂ ਰੋਟੀ ਸਬਜ਼ੀ ਬਣਾਉਣੇ ਆ ਤੇ ਆਪਣੇ ਘਰ ਦੇ ਵਿੱਚ ਜਿਵੇਂ ਇੱਕ ਦਿਨ ਵਰਤੀ ਗਈ ਤੋਂ ਬਾਅਦ ਦੇ ਵਿੱਚ ਦੂਸਰੇ ਦਿਨ ਜਾਂ ਤੀਸਰੇ ਦਿਨ ਤੱਕ ਵੱਧ ਜਾਂਦੀ ਏ ਰੋਟੀ ਸਬਜ਼ੀ, ਤੇ ਆਪਾਂ ਸੋਚਦੇ ਹਾਂ ਕਿ ਇਹ ਹੁਣ ਸਾਡੀ ਵਰਤੋਂ ਦੇ ਵਿੱਚ ਨਹੀਂ ਆਉਂਦੀ ਤੇ ਆਪਾਂ ਲੰਘਦੇ ਟੱਪਦੇ ਕੋਈ ਗਰੀਬ ਹੁੰਦਾ ਏ ਜਾਂ ਆਪਣੀ ਆਂਢ ਗੁਆਂਢ ਦੇ ਵਿੱਚ ਹੁੰਦਾ ਹੈ, ਤਾਂ ਸਾਧ ਸੰਗਤ ਜੀ ਆਪਾਂ ਸੋਚਦੇ ਹਾਂ ਕਿ ਉਹਨਾਂ ਨੂੰ ਦੇ ਦਿੰਦੇ ਹਾਂ ਰੋਟੀ ਵੀ ਤੇ ਸਬਜ਼ੀ ਵੀ।
ਤੇ ਜਦੋਂ ਸਾਧ ਸੰਗਤ ਜੀ ਤੁਸੀਂ ਇਸ ਤਰ੍ਹਾਂ ਦਾ ਦਾਨ ਕਰਦੇ ਹੋ ਤਾਂ ਇਹ ਦਾਨ ਕਰਕੇ ਤੁਸੀਂ ਪਾਪਾਂ ਦੇ ਭਾਗੀ ਬਣ ਜਾਂਦੇ ਹੋ। ਮੰਨਦੇ ਹਾਂ ਸਾਧ ਸੰਗਤ ਜੀ ਕਿ ਕਿਸੇ ਭੁੱਖੇ ਦਾ ਪੇਟ ਭਰਨਾ ਬਹੁਤ ਹੀ ਜ਼ਿਆਦਾ ਪੁੰਨ ਦਾ ਕੰਮ ਹੁੰਦਾ ਹੈ, ਪਰ ਸਾਧ ਸੰਗਤ ਜੀ ਜੇਕਰ ਤੁਹਾਡਾ ਖਾਣਾ ਵੱਧ ਬਣ ਜਾਂਦਾ ਹੈ, ਆਪਾਂ ਨੂੰ ਪਤਾ ਤਾਂ ਲੱਗ ਹੀ ਜਾਂਦਾ ਹੈ ਕਿ ਆਪਣਾ ਖਾਣਾ ਅੱਜ ਵੱਧ ਬਣ ਚੁੱਕਿਆ ਹੈ, ਤਾਂ ਜਿਸ ਸਮੇਂ ਬਣਿਆ ਹੁੰਦਾ ਤਾਜ਼ਾ ਖਾਣਾ ਉਸ ਸਮੇਂ ਹੀ ਤੁਸੀਂ ਕਿਸੇ ਲੋੜਵੰਦ ਪਰਿਵਾਰ ਨੂੰ ਦੇ ਦਿਆ ਕਰੋ। ਕਿਉਂਕਿ ਸਾਧ ਸੰਗਤ ਜੀ ਜਿਹੜਾ ਖਾਣਾ ਕਾਫੀ ਦਿਨ ਦਾ ਹੋ ਜਾਂਦਾ ਹੈ, ਜਿਸ ਨੂੰ ਤੁਸੀਂ ਸਮਝਣ ਲੱਗ ਜਾਂਦੇ ਹੋ ਕਿ ਇਹ ਹੁਣ ਆਪਣੇ ਖਾਣ ਦੇ ਲਾਇਕ ਨਹੀਂ ਹੈਗਾ, ਤਾਂ ਸਾਧ ਸੰਗਤ ਜੀ ਤੁਸੀਂ ਕਦੇ ਇਹ ਸੋਚਿਆ ਕਰੋ ਕਿ ਜਿਸ ਨੂੰ ਆਪਾਂ ਇਹ ਖਾਣਾ ਦੇ ਰਹੇ ਹਾਂ ਉਹ ਵੀ ਆਪਣੇ ਵਰਗਾ ਇਨਸਾਨ ਹੀ ਹੈ, ਕਿ ਉਹਦੇ ਲਈ ਇਹ ਸਹੀ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਸੀਂ ਕਿਸੇ ਨੂੰ ਪੁੰਨਦਾਨ ਦੇ ਵਿੱਚ ਖਾਣਾ ਖਵਾਉਣਾ ਵੀ ਚਾਹੁੰਦੇ ਹੋ ਤਾਂ ਜਿਸ ਤਰੀਕੇ ਤੁਹਾਨੂੰ ਦੱਸ ਰਹੇ ਹਾਂ ਕਿ ਤੁਸੀਂ ਜਦੋਂ ਖਾਣਾ ਤਿਆਰ ਕਰਦੇ ਹੋ, ਜੇ ਤੁਹਾਡੇ ਤੋਂ ਵੱਧ ਵੀ ਬਣ ਜਾਂਦਾ ਹੈ ਤਾਂ ਤੁਸੀਂ ਉਸ ਦੇ ਵਿੱਚੋਂ ਉਸੇ ਸਮੇਂ ਹੀ ਤੁਸੀਂ ਕਿਸੇ ਲੋੜਵੰਦ ਨੂੰ ਦੇ ਸਕਦੇ ਹੋ। ਪਰ ਜੇਕਰ ਸਾਧ ਸੰਗਤ ਜੀ ਤੁਹਾਡੇ ਕੋਲ ਨਹੀਂ ਵੀ ਬਚਦਾ, ਤੁਸੀਂ ਕਿਸੇ ਦੀ ਮਦਦ ਪੁੰਨਦਾਨ ਕਰਨਾ ਚਾਹੁੰਦੇ ਹੋ ਤਾਂ ਹਮੇਸ਼ਾ ਤਾਜ਼ੇ ਖਾਣੇ ਦੇ ਨਾਲ ਹੀ ਤੁਸੀਂ ਕਿਸੇ ਦਾ ਪੇਟ ਭੁੱਖ ਤੁਸੀਂ ਪ੍ਰਸ਼ਾਦਾ ਛਕਾ ਸਕਦੇ ਹੋ, ਪਰ ਬਾਸੀ ਰੋਟੀ ਦਾ ਤੁਸੀਂ ਦਾਨ ਕਦੇ ਵੀ ਨਾ ਕਰਿਆ ਕਰੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਅਸੀਂ ਸ਼ੁੱਧ ਤਾਜ਼ਾ ਖਾਣਾ ਕਿਸੇ ਭੁੱਖੇ ਨੂੰ ਜਾਂ ਲੋੜਵੰਦ ਨੂੰ ਖਵਾਉਣੇ ਆ ਤੇ ਇਸ ਦੇ ਨਾਲ ਸਾਧ ਸੰਗਤ ਜੀ ਮਾਤਾ ਲਕਸ਼ਮੀ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਏ, ਜਿਸ ਕਰਕੇ ਸਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਨਾ ਹੀ ਪੈਸੇ ਨੂੰ ਲੈ ਕੇ, ਨਾ ਹੀ ਸਾਧ ਸੰਗਤ ਜੀ ਕਿਸੇ ਵੀ ਚੀਜ਼ ਨੂੰ ਲੈ ਕੇ। ਇਸ ਗੱਲ ਦਾ ਸਾਧ ਸੰਗਤ ਜੀ ਤੁਸੀਂ ਖਾਸ ਕਰਕੇ ਧਿਆਨ ਰੱਖਿਓ ਤੇ ਇਹ ਧਿਆਨ ਰੱਖ ਕੇ ਇਸ ਚੀਜ਼ ਨੂੰ ਜ਼ਰੂਰ ਅਜਮਾ ਕੇ ਵੀ ਦੇਖ ਲਿਓ ਭਾਵੇਂ ਤੁਸੀਂ, ਕਿਉਂਕਿ ਬਹੁਤ ਪਰਿਵਾਰ ਇੱਦਾਂ ਦੇ ਹੁੰਦੇ ਨੇ ਜੋ ਬਾਸੀ ਭੋਜਨ ਏ ਜਿਹੜਾ ਕਿਸੇ ਨੂੰ ਦੇ ਦਿੰਦੇ ਨੇ, ਕਿਉਂਕਿ ਕਹਿ ਦਿੰਦੇ ਨੇ ਕਿ ਜੇਕਰ ਅਸੀਂ ਖਾਵਾਂਗੇ ਤੇ ਸਾਡੇ ਪੇਟ ਖਰਾਬ ਹੋ ਜਾਣਗੇ ਜਾਂ ਬਿਮਾਰੀਆਂ ਲੱਗ ਜਾਣਗੀਆਂ। ਪਰ ਜੇਕਰ ਸਾਧ ਸੰਗਤ ਜੀ ਉਹੀ ਭੋਜਨ ਆਪਾਂ ਕਿਸੇ ਗਰੀਬ ਨੂੰ ਦਿੰਦੇ ਹਾਂ ਤੇ ਜੇਕਰ ਉਸ ਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਆਪਾਂ ਨੂੰ ਪੁੰਨ ਦੀ ਬਜਾਏ ਪਾਪ ਹੀ ਲੱਗੇਗਾ। ਇਹ ਸੀ ਸਾਧ ਸੰਗਤ ਜੀ ਪਹਿਲੀ ਚੀਜ਼ ਜੋ ਸਾਨੂੰ ਕਦੇ ਵੀ ਭੁੱਲ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਦਾਨ ਨਹੀਂ ਕਰਨੀ ਚਾਹੀਦੀ। ਤੇ ਦੂਸਰੀ ਚੀਜ਼ ਸਾਧ ਸੰਗਤ ਜੀ ਇਹ ਹੁੰਦੀ ਹੈ ਜਿਹੜੀ ਸਾਨੂੰ ਕਦੇ ਦਾਨ ਨਹੀਂ ਕਰਨੀ ਚਾਹੀਦੀ। ਦਾਨ ਕਰ ਵੀ ਸਕਦੇ ਹੋ ਸਾਧ ਸੰਗਤ ਜੀ, ਪਰ ਦਾਨ ਕਰਨ ਦੇ ਉਸ ਦੇ ਕੁਝ ਤਰੀਕੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਕਿਉਂਕਿ ਸਾਧ ਸੰਗਤ ਜੀ ਜੇਕਰ ਤੁਸੀਂ ਤਰੀਕੇ ਦੇ ਨਾਲ ਉਸ ਚੀਜ਼ ਨੂੰ ਦਾਨ ਕਰੋਗੇ ਫਿਰ ਸਾਧ ਸੰਗਤ ਜੀ ਜੋ ਪੁੰਨਦਾਨ ਕਰਨ ਤੋਂ ਬਾਅਦ ਦੇ ਵਿੱਚ ਸਾਨੂੰ ਫਲ ਮਿਲਦਾ ਹੈ ਤਾਂ ਫਿਰ ਤੁਸੀਂ ਉਸ ਦੇ ਭਾਗੀਦਾਰ ਬਣ ਸਕਦੇ ਹੋ।
ਨਹੀਂ ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਉਸ ਚੀਜ਼ ਨੂੰ ਦੇ ਰਹੇ ਹੋ, ਤੁਹਾਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ ਹੈ, ਪਰ ਫਿਰ ਵੀ ਤੁਹਾਡਾ ਕੋਈ ਕਸੂਰ ਵੀ ਨਹੀਂ ਹੈ, ਕਿਉਂਕਿ ਜਾਣਕਾਰੀ ਤੋਂ ਬਿਨਾਂ ਸਾਧ ਸੰਗਤ ਜੀ ਕੀਤਾ ਗਿਆ ਕੰਮ ਹਮੇਸ਼ਾ ਹੀ ਨੁਕਸਾਨ ਦਿੰਦਾ ਹੈ। ਇਸ ਕਰਕੇ ਜੇਕਰ ਤੁਹਾਨੂੰ ਜਾਣਕਾਰੀ ਨਾ ਹੋਵੇਗੀ, ਤੁਸੀਂ ਉਸ ਦੇ ਉਲਟ ਕਰ ਲਓਗੇ, ਤਾਂ ਉਹ ਤੁਹਾਨੂੰ ਪੁੰਨ ਲੱਗਣ ਦੀ ਬਜਾਏ ਸਾਧ ਸੰਗਤ ਜੀ ਤੁਹਾਡੇ ਘਰ ਤੇ ਮਾੜਾ ਪ੍ਰਭਾਵ ਵੀ ਪਾ ਸਕਦਾ ਹੈ। ਜਿਵੇਂ ਸਾਧ ਸੰਗਤ ਜੀ ਆਪਾਂ ਅੰਨ ਦਾ, ਅਨਾਜ ਦਾ ਦਾਨ ਕਰਦੇ ਹਾਂ ਤੇ ਇਹ ਦਾਨ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਉੱਤਮ ਮੰਨਿਆ ਗਿਆ ਹੈ। ਜਿਵੇਂ ਚੌਲਾਂ ਦਾ ਦਾਨ ਕਰ ਦੇਣਾ, ਆਟੇ ਦਾ, ਅਨਾਜ ਦਾ ਸਾਧ ਸੰਗਤ ਜੀ ਜਾਂ ਪੈਸੇ ਦਾ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਪਰ ਇਸ ਦਾਨ ਨੂੰ ਕਰਨ ਦਾ ਸਾਧ ਸੰਗਤ ਜੀ ਇੱਕ ਤਰੀਕਾ ਹੈ। ਜਦੋਂ ਅਸੀਂ ਮੁੱਠੀ ਭਰ ਕੇ ਜਦੋਂ ਵੀ ਕਿਸੇ ਨੂੰ ਉਹ ਅਨਾਜ ਦਾਨ ਕਰ ਰਹੇ ਹੁੰਦੇ ਆ ਸਾਧ ਸੰਗਤ ਜੀ, ਉਸ ਸਮੇਂ ਤੁਸੀਂ ਪਰਮਾਤਮਾ ਦਾ ਨਾਮ ਲੈਣਾ ਹੈ। ਸਾਧ ਸੰਗਤ ਜੀ, ਆਪਣੇ ਮਨ ਦੇ ਅੰਦਰ ਹੰਕਾਰ ਦੀ ਭਾਵਨਾ ਦੇ ਨਾਲ ਕਦੇ ਵੀ ਤੁਸੀਂ ਦਾਨ ਨਹੀਂ ਕਰਨਾ। ਇਸ ਤਰ੍ਹਾਂ ਦੀ ਭਾਵਨਾ ਆਪਣੇ ਮਨ ਦੇ ਵਿੱਚ ਕਦੇ ਨਹੀਂ ਲੈ ਕੇ ਆਉਣੀ ਕਿ ਦਾਨ ਕਰਨ ਵਾਲਾ ਵੀ ਮੈਂ ਆ ਤੇ ਜਿਸ ਨੂੰ ਮੈਂ ਦਾਨ ਕਰ ਰਿਹਾ ਉਸ ਦੇ ਹੱਥ ਮੇਰੇ ਅੱਗੇ ਜੁੜੇ ਹੋਏ ਨੇ। ਤੇ ਇਸ ਤਰ੍ਹਾਂ ਦੀ ਜੇ ਭਾਵਨਾ ਦੇ ਨਾਲ ਤੁਸੀਂ ਸਾਧ ਸੰਗਤ ਜੀ ਦਾਨ ਕਰੋਗੇ ਤਾਂ ਉਹ ਤੁਹਾਨੂੰ ਕਦੇ ਵੀ ਨਹੀਂ ਲੱਗਣਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਅਨਾਜ ਦਾ ਦਾਨ ਕਰੋਗੇ, ਉਸ ਸਮੇਂ ਜਿਹੜੇ ਵੀ ਤੁਸੀਂ ਆਪਣੀ ਪਰਮਾਤਮਾ ਨੂੰ, ਧਰਮ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਉਹਨਾਂ ਦਾ ਨਾਮ ਜਪ ਕੇ ਤੁਸੀਂ ਇਹ ਦਾਨ ਕਰਨਾ ਹੈ ਤੇ ਅਰਦਾਸ ਬੇਨਤੀ ਪਰਮਾਤਮਾ ਨੂੰ ਇਹੀ ਕਰਨੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਇਹ ਸਾਡਾ ਦਿੱਤਾ ਗਿਆ ਦਾਨ ਵਾਹਿਗੁਰੂ ਲੇਖੇ ਲਾਉਣਾ। ਤੇ ਸਾਧ ਸੰਗਤ ਜੀ, ਇਸ ਗੱਲ ਨੂੰ ਤੁਸੀਂ ਖਾਸ ਕਰਕੇ ਕਾਪੀ ਤੇ ਨੋਟ ਕਰਕੇ ਰੱਖ ਸਕਦੇ ਹੋ ਕਿ ਜਿਸ ਸਮੇਂ ਤੁਸੀਂ ਦਾਨ ਕਰ ਰਹੇ ਹੋ, ਉਸ ਸਮੇਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਤੁਸੀਂ ਵੀ ਕਦੇ ਵੀ ਹੰਕਾਰ ਨਹੀਂ ਕਰਨਾ। ਜਦੋਂ ਵੀ ਕਰੋ ਬਸ ਪਰਮਾਤਮਾ ਦਾ ਨਾਮ ਮਨ ਦੇ ਵਿੱਚ ਲੈ ਕੇ ਕਰੋ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਇੱਕ ਦੋ ਚੀਜ਼ਾਂ ਹੋਰ ਨੇ ਜੋ ਤੁਸੀਂ ਦਾਨ ਨਹੀਂ ਕਰ ਸਕਦੇ। ਜਿਵੇਂ ਸਾਧ ਸੰਗਤ ਜੀ ਆਪਣੇ ਫਟੇ ਪੁਰਾਣੇ ਕੱਪੜੇ ਹੁੰਦੇ ਨੇ, ਉਹ ਜਿਵੇਂ ਆਪਣੇ ਘਰ ਦੇ ਵਿੱਚ ਕੋਈ ਸਾਧੂ ਸੰਤ ਆ ਜਾਂਦੇ ਨੇ, ਉਹਨਾਂ ਨੂੰ ਕਦੇ ਵੀ ਭੁੱਲ ਕੇ ਤੁਸੀਂ ਦਾਨ ਨਾ ਕਰਿਆ ਕਰੋ। ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਤੁਸੀਂ ਕਰੋ, ਪਰ ਇੰਨੇ ਫਟੇ ਹੋਏ ਕੱਪੜੇ ਨਾ ਕਰੋ ਕਿ ਉਸ ਦੀ ਵਰਤੋਂ ਦੇ ਵਿੱਚ ਵੀ ਨਾ ਆਉਣ। ਸਾਧ ਸੰਗਤ ਜੀ, ਜੇਕਰ ਤੁਸੀਂ ਕੱਪੜਿਆਂ ਦਾ ਦਾਨ ਕਰ ਵੀ ਰਹੇ ਹੋ ਤਾਂ ਇੰਨੇ ਕੁ ਤੁਸੀਂ ਢੰਗ ਤਰੀਕੇ ਦੇ ਹੋਣ ਕੱਪੜੇ ਜੋ ਸਾਹਮਣੇ ਵਾਲੇ ਨੂੰ ਤੁਸੀਂ ਦਾਨ ਕਰ ਰਹੇ ਹੋ ਉਸ ਦੇ ਕੰਮ ਆ ਸਕਣ।
ਕਿ ਜੇਕਰ ਸਾਧ ਸੰਗਤ ਜੀ ਅਸੀਂ ਬਿਲਕੁਲ ਹੀ ਫਟੇ ਪੁਰਾਣੇ ਕੱਪੜਿਆਂ ਦਾ ਦਾਨ ਕਰਦੇ ਹਾਂ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਮਾਤਾ ਲਕਸ਼ਮੀ ਸਾਡੇ ਘਰ ਤੋਂ ਨਾਰਾਜ਼ ਹੋ ਕੇ ਚਲੀ ਜਾਂਦੀ ਏ। ਜਦੋਂ ਮਾਤਾ ਲਕਸ਼ਮੀ ਜੀ ਸਾਡੇ ਘਰ ਤੋਂ ਚਲੀ ਜਾਂਦੀ ਹੈ ਤਾਂ ਵਾਪਸ ਲੈ ਕੇ ਆਉਣਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦਾ ਜਿਹੜਾ ਝਾੜੂ ਏ ਉਹ ਕਦੇ ਵੀ ਕਿਸੇ ਨੂੰ ਤੁਸੀਂ ਦਾਨ ਦੇ ਵਿੱਚ ਨਹੀਂ ਦੇਣਾ, ਦਾਨ ਨਹੀਂ ਕਰਨਾ। ਜਿਵੇਂ ਸਾਧ ਸੰਗਤ ਜੀ ਅਸੀਂ ਤੁਹਾਨੂੰ ਕਈ ਵਾਰ ਦੱਸ ਚੁੱਕੇ ਹਾਂ ਕਿ ਜੋ ਝਾੜੂ ਹੁੰਦਾ ਏ ਉਹ ਮਾਤਾ ਲਕਸ਼ਮੀ ਜੀ ਦਾ ਸਰੂਪ ਹੀ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਝਾੜੂ ਕਦੇ ਕਿਸੇ ਨੂੰ ਦਾਨ ਕਰ ਦਿੰਦੇ ਹੋ ਤੇ ਜਾਂ ਫਿਰ ਜੇਕਰ ਕਿਸੇ ਨੂੰ ਚਾਹੀਦਾ ਹੁੰਦਾ ਹੈ ਤੁਸੀਂ ਉਸ ਨੂੰ ਦੇ ਦਿੰਦੇ ਹੋ, ਤਾਂ ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਸੀਂ ਆਪਣੇ ਹੱਥ ਨਾਲ ਹੀ ਉਸ ਇਨਸਾਨ ਨੂੰ ਆਪਣੇ ਘਰ ਦੀ ਜੋ ਲਕਸ਼ਮੀ ਹੁੰਦੀ ਏ ਉਹ ਵੀ ਦੇ ਦਿੰਦੇ। ਤੇ ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਦਲਿੱਦਰਤਾ ਆਉਣੀ ਸ਼ੁਰੂ ਹੋ ਜਾਂਦੀ ਏ, ਗਰੀਬੀ ਆਉਣੀ ਸ਼ੁਰੂ ਹੋ ਜਾਂਦੀ ਏ। ਇਸ ਕਰਕੇ ਭੁੱਲ ਕੇ ਵੀ ਕਦੇ ਵੀ ਕਿਸੇ ਨੂੰ ਝਾੜੂ ਦਾ ਦਾਨ ਨਹੀਂ ਕਰਨਾ ਚਾਹੀਦਾ। ਜੇਕਰ ਫਿਰ ਵੀ ਸਾਧ ਸੰਗਤ ਜੀ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਨਵਾਂ ਝਾੜੂ ਬਾਜ਼ਾਰ ਤੋਂ ਲੈ ਕੇ ਖਰੀਦ ਕੇ ਤੁਸੀਂ ਦੇ ਸਕਦੇ ਹੋ, ਪਰ ਲੇਕਿਨ ਆਪਣੇ ਘਰ ਦਾ ਝਾੜੂ ਤੁਸੀਂ ਬਿਲਕੁਲ ਵੀ ਦਾਨ ਦੇ ਵਿੱਚ ਨਹੀਂ ਦੇਣਾ। ਦਾਨ ਕਰਦੇ ਸਮੇਂ ਸਾਧ ਸੰਗਤ ਜੀ ਇਹਨਾਂ ਗੱਲਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਤੇ ਕਦੇ ਵੀ ਤੁਸੀਂ ਦਾਨ ਕਰਨ ਦੇ ਸਮੇਂ ਹੰਕਾਰ ਦੇ ਵਿੱਚ ਨਹੀਂ ਆਉਣਾ ਤੇ ਹਮੇਸ਼ਾ ਲੋੜਵੰਦ ਤੇ ਗਰੀਬ ਪਰਿਵਾਰ ਨੂੰ ਹੀ ਦਾਨ ਕਰਿਆ ਕਰੋ। ਇੱਕ ਗੱਲ ਦਾ ਸਾਧ ਸੰਗਤ ਜੀ ਹੋਰ ਧਿਆਨ ਰੱਖਿਓ, ਦਾਨ ਕਰਨ ਦੇ ਸਮੇਂ ਜਿਸ ਘਰ ਦੇ ਵਿੱਚ ਕੋਈ ਸ਼ਰਾਬੀ ਹੁੰਦਾ ਹੈ ਜਾਂ ਕੋਈ ਸ਼ਰਾਬ ਪੀਣ ਵਾਲਾ, ਨਸ਼ਾ ਕਰਨ ਵਾਲਾ ਤੁਹਾਨੂੰ ਕਹਿ ਰਿਹਾ, ਉਸ ਨੂੰ ਤੁਸੀਂ ਕਦੇ ਵੀ ਭੁੱਲ ਕੇ ਦਾਨ ਨਾ ਕਰਿਆ ਕਰੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਡਾ ਜੋ ਦਾਨ ਦਾ ਮੇਨ ਮੋਟਿਵ ਹੁੰਦਾ ਏ ਉਹ ਖਰਾਬ ਹੋ ਜਾਂਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ ਜੋ ਸ਼ਨੀ ਗ੍ਰਹਿ, ਸ਼ਨੀ ਦੇਵਤਾ ਹੁੰਦੇ ਨੇ ਉਹ ਨਾਰਾਜ਼ ਹੋ ਜਾਂਦੇ ਨੇ, ਕਿਉਂਕਿ ਸਾਧ ਸੰਗਤ ਜੀ ਜੋ ਇਸ ਤਰੀਕੇ ਦਾ ਦਾਨ ਮਨੁੱਖ ਦਿੰਦਾ ਏ ਉਹ ਵੀ ਇੱਕ ਤਰ੍ਹਾਂ ਤੇ ਪਾਪੀ ਹੋ ਜਾਂਦਾ ਏ, ਕਿਉਂਕਿ ਉਹ ਗਲਤ ਇਨਸਾਨ ਨੂੰ ਦਾਨ ਦੇ ਦਿੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਇਹ ਉਹ ਦਾਨ ਨੇ ਜੋ ਸਾਨੂੰ ਭੁੱਲ ਕੇ ਵੀ ਕਦੇ ਵੀ ਨਹੀਂ ਕਰਨੇ ਚਾਹੀਦੇ ਤੇ ਦਾਨ ਕਰਨਾ ਚਾਹੀਦਾ ਹੈ ਪਰ ਗੁਪਤ ਵਿਧੀ ਦੇ ਨਾਲ। ਤੇ ਦਾਨ ਕਰਦੇ ਸਮੇਂ ਕੁਝ ਗਲਤੀਆਂ ਜੋ ਤੁਹਾਨੂੰ ਦੱਸੀਆਂ ਨੇ ਉਹ ਵੀ ਸਾਧ ਸੰਗਤ ਜੀ ਤੁਸੀਂ ਭੁੱਲ ਕੇ ਨਾ ਕਰਨੀਆਂ। ਦਾਨ ਦੇਣਾ ਬਹੁਤ ਹੀ ਜ਼ਿਆਦਾ ਪੁੰਨ ਦਾ ਤੇ ਬਹੁਤ ਹੀ ਵਧੀਆ ਕੰਮ ਹੈ। ਦਾਨ ਕਰਿਆ ਕਰੋ ਸਾਧ ਸੰਗਤ ਜੀ, ਜਿੰਨਾ ਪਰਮਾਤਮਾ ਨੇ ਤੁਹਾਨੂੰ ਕਿਰਪਾ ਕੀਤੀ ਜਿੰਨੀ ਕੁ ਤੁਸੀਂ ਆਪਣੇ ਘਰ ਦੇ ਹਿਸਾਬ ਨਾਲ ਦਾਨ ਕਰ ਸਕਦੇ ਹੋ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਦਿੱਤੇ ਗਏ ਦਾਨ ਦੇ ਨਾਲ ਕਿਸੇ ਹੋਰ ਗਰੀਬ ਵੀਰ ਭੈਣ ਦਾ ਭਲਾ ਹੋ ਸਕਦਾ ਹੈ।
ਤੁਹਾਡੇ ਦਿੱਤੇ ਗਏ ਦਾਨ ਦੇ ਨਾਲ ਸਾਧ ਸੰਗਤ ਜੀ ਕਿਸੇ ਘਰ ਦੇ ਵਿੱਚ ਰੋਟੀ ਵੀ ਪੱਕ ਸਕਦੀ ਹੈ। ਸੋ ਸਾਧ ਸੰਗਤ ਜੀ, ਇਹੀ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਤੁਸੀਂ ਵੀ ਵੱਧ ਤੋਂ ਵੱਧ ਸਾਧ ਸੰਗਤ ਜੀ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡੇ ਦਰ ਤੇ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਨੂੰ ਹੱਸਦੇ ਵਸਦੇ ਰੱਖਣਾ, ਸਾਰੇ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਭਨਾਂ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।